ਬੱਚਿਆਂ ਤੇ ਨਹੀਂ ਤਰਸ ਆਇਆ ਕੋਈ?
ਬੱਚਿਆਂ ਨੂੰ ਬਹੁਤ ਤਰਸ ਆਉਂਦਾ।
ਆਇਆ ਸੀ, ਹੁਣ ਮੰਨਦੇ ਗਲਤੀ ਹੋਈ ਸੀ?
ਗਲਤੀ ਹੋ ਗਈ ਸਾਡੇ ਕੋਲ।
ਕੀ ਕਾਰਨ ਕੀ ਲੱਗੇ ਕਿੰਨੇ ਸੀ?
ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਇਹਨਾਂ ਨੇ ਮਾਰ ਛੱਡਿਆ ਉਹਨਾਂ ਨੂੰ।
ਕਿਹਨਾਂ ਨੇ ਮਾਰਿਆ ਸੀ ਇਹਨਾਂ ਨੇ?
ਸੋਨੂੰ।
ਠੀਕ ਹੈ, ਹੁਣ ਗਲਤੀ ਮੰਨਦੇ ਜੇ?
ਮੈਂ ਗਲਤੀ ਗਲਤੀ ਦਾ ਅਫਸੋਸ।
ਅਫਸੋਸ ਆ ਗਲਤੀ ਤੇ?
ਇਹ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮਾਨਨੀ ਅਦਾਲਤ ਅੰਮ੍ਰਿਤਸਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਕੁਝ ਦਿਨ ਪਹਿਲੇ ਮਨੀ ਸ਼ਰਮਾ ਦਾ ਜਿਹੜੀ ਉਹਦੀ ਪਤਨੀ ਹੈ Rajni Sharma ਤੇ ਜਿਹੜਾ ਉਹਦਾ ਆਸ਼ਿਕ ਸੀ ਸੋਨੂੰ ਕੁਮਾਰ ਨੇ ਉਹਦਾ ਦੇਖ ਸਕਦੇ ਹੋ ਕਤਲ ਕਰ ਦਿੱਤਾ ਸੀ। ਜਿਹੜੀ ਉਹਦੀ ਲਾਸ਼ ਸੀ ਨਹਿਰ ਦੇ ਵਿੱਚ ਜਿਹੜੀ ਸੁੱਟ ਦਿੱਤੀ ਗਈ ਸੀ। ਅੱਜ ਦੇਖ ਸਕਦੇ ਹੋ ਦੋਨਾਂ ਦੋਸ਼ੀਆਂ ਨੂੰ ਮਾਨਨੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉਹਦੀ ਪਤਨੀ ਨੇ Rajni Sharma ਨੇ ਕਿਹਾ ਕਿ ਮੇਰੇ ਕੋਲ ਗਲਤੀ ਹੋਈ ਹੈ, ਮੈਂ ਨਹੀਂ ਮਾਰਿਆ, ਜਿਹੜੇ ਮੇਰੇ ਨਾਲ ਜਿਹਦਾ ਰਿਲੇਸ਼ਨ ਸੀ ਸੋਨੂ ਨੇ ਉਹਨਾਂ ਨੂੰ ਮਾਰਿਆ।
ਮਾਰਿਆ ਜੀ। ਹਾਂਜੀ, ਥੋੜਾ ਜਿਹਾ ਦੱਸ ਦਿਓ, ਦੋ ਬੱਚੇ ਸੀ ਤੁਹਾਡੇ, ਕੀ ਕਾਰਨ ਹੈਗਾ ਜੀ? ਥੋੜਾ ਜਿਹਾ ਬੋਲ ਦਿਓ।
ਬੋਲੋ ਬੋਲੋ, ਕੀ ਕਹਿੰਦੇ ਆ?
ਦੱਸ ਦਿਓ ਕੀ ਆ, ਬੱਚਿਆਂ ਤੇ ਨਹੀਂ ਤਰਸ ਆਇਆ ਕੋਈ?
ਬੱਚਿਆਂ ਨੂੰ ਬਹੁਤ ਤਰਸ ਆਉਂਦਾ।
ਆਇਆ ਸੀ, ਹੁਣ ਮੰਨਦੇ ਗਲਤੀ ਹੋਈ ਸੀ?
ਗਲਤੀ ਹੋ ਗਈ ਸਾਡੇ ਕੋਲ।
ਕੀ ਕਾਰਨ ਕੀ ਲੱਗੇ, ਕਿੰਨੇ ਸਾਲ ਤੋਂ ਤੁਸੀਂ ਇਹਨਾਂ ਦੇ ਨਾਲ ਰਿਲੇਸ਼ਨ 'ਚ ਹੈਗੇ?
4 ਸਾਲ।
4 ਸਾਲ ਤੋਂ। ਤੇ ਉਸ ਦਿਨ ਕੀ ਹੋਇਆ ਸੀ, ਘਰ ਵਾਲਿਆਂ ਨੇ ਵੇਖ ਲਿਆ ਸੀ?
ਹਾਂਜੀ।
ਤੇ ਫਿਰ ਉਹਨੂੰ ਜਾਨੋਂ ਮਾਰਨਾ, ਉਸ ਤਰ੍ਹਾਂ ਤੁਸੀਂ ਛੱਡ ਕੇ ਡਿਵੋਰਸ ਦੇ ਕੇ ਰਹਿ ਸਕਦੇ ਸੀ ਇਹਨਾਂ ਦੇ ਨਾਲ, ਹੋਰ ਵੀ ਬੜੀ ਆਪਸ਼ਨ ਹੈਗੀ ਸੀ।
ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਇਹਨਾਂ ਨੇ ਮਾਰ ਛੱਡਿਆ ਉਹਨਾਂ ਨੂੰ।
ਕਿਹਨਾਂ ਨੇ ਮਾਰਿਆ ਸੀ ਇਹਨਾਂ ਨੇ?
ਸੋਨੂੰ।
ਠੀਕ ਹੈ, ਹੁਣ ਗਲਤੀ ਮੰਨਦੇ ਜੇ?
ਮੈਂ ਗਲਤੀ ਗਲਤੀ ਦਾ ਅਫਸੋਸ।
ਅਫਸੋਸ ਆ ਗਲਤੀ ਤੇ? ਮਾਰਿਆ?
ਮੈਂ ਨਹੀਂ ਮਾਰਿਆ।
ਤੁਸੀਂ ਨਹੀਂ ਮਾਰਿਆ? ਉਹ ਕਹਿੰਦੇ ਤੁਸੀਂ ਮਾਰਿਆ, ਉਹਨਾਂ ਨੇ ਨਹੀਂ ਮਾਰਿਆ, ਤੁਸੀਂ ਕਹਿ ਰਹੇ ਵੀ ਉਹਨਾਂ ਨੇ ਮਾਰਿਆ।
ਬੋਲੋ ਜੀ, ਤੁਸੀਂ ਮਾਰਿਆ?
ਕੀ ਕਾਰਨ ਕੀ ਸੀ? ਉਹਨਾਂ ਨੇ ਵੇਖ ਲਿਆ ਸੀ ਤਾਂ ਕਰਕੇ?
ਨਹੀਂ।
ਕੀ ਕਾਰਨ ਹੈਗਾ ਜੀ?
ਕਾਰਨ ਦੱਸ ਦਿਓ ਕੁਛ।
ਦੋ ਬੱਚਿਆਂ ਦਾ ਤਾਂ ਤਰਸ ਕਰ ਲੈਂਦੇ। ਹਾਂਜੀ, ਦੋ ਬੱਚੇ ਹੀ ਛੋਟੇ ਉਹਦੇ। ਥੋੜਾ ਜਿਹਾ ਤਾਂ ਦੱਸ ਦਿਓ, ਥੋੜਾ ਜਿਹਾ ਤਾਂ ਦੱਸ ਦਿਓ।
ਕਿਉਂ ਮਾਰਿਆ, ਕਿਉਂ?
ਗਲਤੀ ਹੋ ਗਈ, ਗਲਤੀ ਹੋ ਗਈ ਬਹੁਤ।
ਹਾਂਜੀ, ਹੁਣ ਮੰਨਦੇ ਗਲਤੀ?
ਗਲਤੀ ਹੋ ਗਈ।
ਪਰ ਕੀਤੀ ਕਿਉਂ ਏਡੀ ਵੱਡੀ ਗਲਤੀ? ਤੁਸੀਂ ਵੀ ਵਿਆਹੇ ਜੇ?
ਹਾਂਜੀ।
ਬੱਚੇ ਹੋਣੇ ਤੁਹਾਡੇ ਵੀ। ਤੇ ਹੁਣ ਕੀ ਕੁਝ ਕਹਿਣਾ ਚਾਹੋਗੇ?
ਕੀ ਕਹਿਣਾ, ਗਲਤੀ ਹੋ ਗਈ ਬਹੁਤ ਵੱਡੀ।
ਸਰ, ਜਿਹੜੀ ਅੱਜ ਲੇਡੀ ਨੂੰ ਪੇਸ਼ ਕਰਾਇਆ ਗਿਆ ਕੋਰਟ ਦੇ ਵਿੱਚ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹਦਾ 2 ਦਿਨ ਦਾ ਰਿਮਾਂਡ ਮਿਲਿਆ ਗਿਆ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਪੁਲਿਸ ਦੇ ਵੱਲੋਂ?
5 ਦਿਨ ਦਾ ਰਿਮਾਂਡ ਮੰਗਿਆ ਸੀ, 2 ਦਿਨ ਦਾ ਰਿਮਾਂਡ ਇਹ ਕਤਲ ਦੇ ਕੇਸ ਵਿੱਚ ਇਹਨੇ ਆਪਣੇ ਪਤੀ ਨੇ ਮਾਰਿਆ ਰਲ ਕੇ ਆਪਣੇ ਆਸ਼ਿਕ ਨਾਲ ਕੇ।
ਕਿਹੜੇ ਕੇਸ ਦੇ ਵਿੱਚ ਸਰ ਇਹਨਾਂ ਨੂੰ ਲੈ ਆਸ਼ਿਕ ਦੇ ਨਾਲ ਰਲ ਕੇ। ਤੇ ਹੁਣ 2 ਦਿਨ ਦਾ ਰਿਮਾਂਡ ਮਿਲਿਆ?
ਜੀ।
ਠੀਕ ਹੈ।
ਓਕੇ।
ਦੱਸ ਦਿਓ ਕੀ ਆ, ਬੱਚਿਆਂ ਤੇ ਨਹੀਂ ਤਰਸ ਆਇਆ ਕੋਈ?
ਬੱਚਿਆਂ ਨੂੰ ਬਹੁਤ ਤਰਸ ਆਉਂਦਾ।
ਆਇਆ ਸੀ, ਹੁਣ ਮੰਨਦੇ ਗਲਤੀ ਹੋਈ ਸੀ?
ਗਲਤੀ ਹੋ ਗਈ ਸਾਡੇ ਕੋਲ।
ਕੀ ਕਾਰਨ ਕੀ ਲੱਗੇ ਕਿੰਨੇ ਸੀ?
ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਇਹਨਾਂ ਨੇ ਮਾਰ ਛੱਡਿਆ ਉਹਨਾਂ ਨੂੰ।
ਕਿਹਨਾਂ ਨੇ ਮਾਰਿਆ ਸੀ ਇਹਨਾਂ ਨੇ?
ਸੋਨੂੰ।
ਠੀਕ ਹੈ, ਹੁਣ ਗਲਤੀ ਮੰਨਦੇ ਜੇ?
ਮੈਂ ਗਲਤੀ ਗਲਤੀ ਦਾ ਅਫਸੋਸ।
ਅਫਸੋਸ ਆ ਗਲਤੀ ਤੇ?
ਇਹ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮਾਨਨੀ ਅਦਾਲਤ ਅੰਮ੍ਰਿਤਸਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਕੁਝ ਦਿਨ ਪਹਿਲੇ ਮਨੀ ਸ਼ਰਮਾ ਦਾ ਜਿਹੜੀ ਉਹਦੀ ਪਤਨੀ ਹੈ Rajni Sharma ਤੇ ਜਿਹੜਾ ਉਹਦਾ